ਪਹਿਲਾਂ ਪਹਿਲਗਾਮ ਦੇ ਵਿੱਚ ਛੱਬੀ ਜਿਹੜੇ ਸੈਲਾਨੀ ਸੀ ਉਹਨਾਂ ਦੀ ਮੌਤ ਹੁੰਦੀ ਆ, ਪੱਚੀ ਭਾਰਤੀ ਤੇ ਇੱਕ ਨੇਪਾਲ ਦਾ ਜਿਹੜਾ ਵਸਨੀਕ ਸੀਗਾ ਉਸ ਦੀ ਮੌਤ ਹੁੰਦੀ ਆ, ਤੇ ਹੁਣ ਭਾਰਤ ਨੇ ਹਮਲਾ ਕਰਕੇ ਜਿਹੜਾ ਬਦਲਾ ਲਿਆ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਸ ਨੂੰ ਤੁਸੀਂ ਬਦਲਾ ਜਿਹੜਾ ਸ਼ਬਦ ਯੂਜ਼ ਕਰ ਰਹੇ ਹਾਂ ਆਪਾਂ, ਉਹ ਆਪਣੇ ਆਪ 'ਚ ਜਿਹੜਾ ਬਦਲਾ ਜਿਹੜਾ ਸ਼ਬਦ ਆ, ਉਹ ਪੋਲੀਟੀਕਲ ਜਦੋਂ ਦੋ ਨੇਸ਼ਨਸ ਦੀ ਗੱਲ ਹੁੰਦੀ ਹੈ, ਉਸ ਦੇ ਵਿੱਚ ਬਦਲਾ ਲੈਣਾ ਜਿਹੜਾ ਹੈਗਾ, ਉਹ ਸ਼ਬਦ ਜਿਹੜਾ ਬਹੁਤ ਛੋਟਾ ਸ਼ਬਦ ਹੈ, ਕਿਉਂਕਿ it covers a large number of strategies. Pakistan ਦੇ ਕਿਉਂਕਿ ਉੱਥੋਂ ਦੇ ਜਿਹੜੇ ਅੰਦਰੂਨੀ ਹਾਲਾਤ ਆ ਬਹੁਤ ਸ਼ੈਟਰਡ ਨੇ, ਉੱਥੇ ਪੋਲੀਟੀਕਲ ਸਿਸਟਮ ਬੜੀ ਬੁਰੀ ਤਰੀਕੇ ਨਾਲ ਇੱਕ ਡਿਪਰੈਸ ਹੈ। ਲੜਾਈ ਅਦਰਵਾਈਜ਼ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਲੜਾਈ ਐਂ ਕਹਿ ਲਓ ਵੀ it can be a small part of some strategy, but it should not be wholly ਕਿ ਵੀ ਲੜਾਈ ਨਾਲ ਹੀ ਆਪਾਂ ਇਕੱਲਾ ਸਾਰਾ ਮਸਲਾ ਹੱਲ ਕਰ ਲਾਂਗੇ, that is not possible.
Operation Sindoor ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜਾ ਹਾਈ ਅਲਰਟ ਜਾਰੀ ਕੀਤਾ ਗਿਆ, ਜਿੰਨੇ ਸਰਹੱਦੀ ਇਲਾਕੇ ਨੇ ਉਹਨਾਂ ਦੇ ਵਿੱਚ ਜਿਹੜੇ ਸਕੂਲ ਕਾਲਜ ਨੇ ਉਹਨਾਂ ਤੱਕ ਨੂੰ ਬੰਦ ਕਰ ਦਿੱਤਾ ਗਿਆ।
ਇੱਕ ਐਡਵਾਈਜ਼ਰੀ ਜਾਰੀ ਹੋਈ ਹੈ ਜਿਹਦੇ ਵਿੱਚ ਵੀ ਚਾਰ ਦਿਨ ਦਾ ਖਾਣਾ ਰੱਖ ਲਓ, ਇੱਦਾਂ ਕਰ ਲਓ। ਮਤਲਬ ਮੇਰੇ ਘਰੇ ਵੀ ਇਹ ਇੰਸਟਰਕਸ਼ਨ ਸ਼ੁਰੂ ਹੋ ਗਈਆਂ ਸੀਗੀਆਂ ਕਿ ਹਾਂਜੀ ਵੀ ਇੱਦਾਂ ਕਰਕੇ ਇੱਦਾਂ ਕਰ ਲਓ। ਇਹਨਾਂ ਚੀਜ਼ਾਂ ਨਾਲ ਨਾ ਇੱਕਦਮ ਜਿਹੜਾ ਕਿਓਸ ਸ਼ੁਰੂ ਹੋ ਜਾਂਦਾ, ਪਰੇਸ਼ਾਨੀ ਤਾਂ ਦੇਖੋ ਹੁੰਦੀ, ਲੜਾਈ ਤਾਂ ਫਿਰ ਲੜਾਈ ਹੈ। ਆਪਣੀ ਦੇਸ਼ ਦੀ ਜਿਹੜੀ ਅਣਖ ਦੀ ਗੱਲ ਹੈ ਕਿ ਉਹ ਬੇਸਿਕਲੀ ਦੇਸ਼ ਦੀ ਅਣਖ 'ਤੇ ਹਮਲਾ, ਠੀਕ ਹੈ। ਉਹ ਇਕੱਲੇ ਕਸ਼ਮੀਰ 'ਚ ਗਏ ਹੋਏ ਪਰਯਟਕ ਨਹੀਂ ਸੀਗੇ, ਉਹ ਸਾਰੇ ਹਿੰਦੁਸਤਾਨ ਤੋਂ ਆਏ ਹੋਏ ਲੋਕ ਸੀਗੇ। ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਦੋਨੇ ਸਰਕਾਰਾਂ ਨੂੰ ਆਪਸ 'ਚ ਗੱਲਬਾਤ ਕਰਕੇ ਤੇ ਅੱਤਵਾਦ ਦੇ ਖਿਲਾਫ ਇੱਕ ਲੜਾਈ ਸ਼ੁਰੂ ਕਰਨੀ ਚਾਹੀਦੀ ਸੀਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਭਾਰਤ ਦੇ ਵੱਲੋਂ ਪਾਕਿਸਤਾਨ ਤੇ ਏਅਰ ਸਟ੍ਰਾਈਕ ਕੀਤੀ ਗਈ ਆ। ਜਿਹੜਾ ਹਮਲਾ ਹੋਇਆ ਸੀ ਪਹਿਲਗਾਮ ਦੇ ਵਿੱਚ ਉਸ ਦਾ ਬਦਲਾ ਭਾਰਤ ਦੇ ਵੱਲੋਂ ਲਿਆ ਗਿਆ ਹੈ। ਦੱਸ ਦਈਏ ਕਿ ਅੱਤਵਾਦੀਆਂ ਦੇ ਨੌ ਟਿਕਾਣਿਆਂ ਦੇ ਉੱਪਰ ਜਿਹੜੀ ਏਅਰ ਸਟ੍ਰਾਈਕ ਹੋਈ ਹੈ, ਚਾ ਪੰਜ ਟਿਕਾਣੇ ਸੀਗੇ ਜਿਹੜੇ ਉਹ ਪੀਓਕੇ ਦੇ ਵਿੱਚ ਸੀਗੇ ਤੇ ਬਾਕੀ ਜਿਹੜੇ ਨੇ ਉਹ ਪਾਕਿਸਤਾਨ ਪੰਜਾਬ ਦੇ ਵਿੱਚ ਚਾਰ ਟਿਕਾਣਿਆਂ ਤੇ ਜਿਹੜਾ ਉਹ ਏਅਰ ਸਟ੍ਰਾਈਕ ਹੋਈ ਹੈ, ਉੱਥੇ ਏਅਰ ਫੋਰਸ ਦੇ ਵੱਲੋਂ ਜਿਹੜਾ ਉਹ ਹਮਲਾ ਕੀਤਾ ਗਿਆ। ਸਾਡੇ ਨਾਲ ਅਨਿਲ ਸਾਗਰ ਜੀ ਸੀਨੀਅਰ ਵਕੀਲ ਮੌਜੂਦ ਨੇ। ਵਕੀਲ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਪਹਿਲਗਾਮ ਦੇ ਵਿੱਚ ਛੱਬੀ ਜਿਹੜੇ ਸੈਲਾਨੀ ਸੀ ਉਹਨਾਂ ਦੀ ਮੌਤ ਹੁੰਦੀ ਆ, ਪੱਚੀ ਭਾਰਤੀ ਤੇ ਇੱਕ ਨੇਪਾਲ ਦਾ ਜਿਹੜਾ ਵਸਨੀਕ ਸੀਗਾ ਉਸ ਦੀ ਮੌਤ ਹੁੰਦੀ ਆ, ਤੇ ਹੁਣ ਭਾਰਤ ਨੇ ਹਮਲਾ ਕਰਕੇ ਜਿਹੜਾ ਬਦਲਾ ਲਿਆ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਸ ਨੂੰ ਤੁਸੀਂ ਬਦਲਾ ਜਿਹੜਾ ਸ਼ਬਦ ਯੂਜ਼ ਕਰ ਰਹੇ ਹਾਂ ਆਪਾਂ, ਉਹ ਆਪਣੇ ਆਪ 'ਚ ਜਿਹੜਾ ਬਦਲਾ ਜਿਹੜਾ ਸ਼ਬਦ ਆ, ਉਹ ਪੋਲੀਟੀਕਲ ਜਦੋਂ ਦੋ ਨੇਸ਼ਨਸ ਦੀ ਗੱਲ ਹੁੰਦੀ ਹੈ, ਉਸ ਦੇ ਵਿੱਚ ਬਦਲਾ ਲੈਣਾ ਜਿਹੜਾ ਹੈਗਾ, ਉਹ ਸ਼ਬਦ ਜਿਹੜਾ ਬਹੁਤ ਛੋਟਾ ਸ਼ਬਦ ਹੈ, ਕਿਉਂਕਿ it covers a large number of strategies. ਕਿਉਂਕਿ ਜਿਹੜਾ ਇਹ ਕਿਉਂਕਿ ਦੇਖੋ ਪਿਛਲੇ ਅਰਾਊਂਡ ਅੱਠ ਦਸ ਦਿਨ ਹੋ ਗਏ ਨੇ ਉਹ ਹਮਲਾ ਹੋਏ ਨੂੰ, ਤੇ ਹਿੰਦੁਸਤਾਨ 'ਚ ਕਿਉਂਕਿ ਗੱਲ ਇਹ ਹੈ ਕਿ ਇੱਕ ਜ਼ਿੰਮੇਵਾਰ ਤੇ ਵੱਡਾ ਮੁਲਕ ਹੈ, ਪਾਕਿਸਤਾਨ ਦੇ ਕਿਉਂਕਿ ਉੱਥੋਂ ਦੇ ਜਿਹੜੇ ਅੰਦਰੂਨੀ ਹਾਲਾਤ ਆ ਬਹੁਤ ਸ਼ੈਟਰਡ ਨੇ, ਉੱਥੇ ਪੋਲੀਟੀਕਲ ਸਿਸਟਮ ਬੜੀ ਬੁਰੀ ਤਰੀਕੇ ਨਾਲ ਇੱਕ ਡਿਪਰੈਸ ਹੈ ਤੇ ਡਿਸਟਰੋਏ ਹੋਇਆ ਹੋਇਆ ਇੱਕ ਤਰੀਕੇ ਦਾ, ਅਰਾਜਕਤਾ ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਉੱਥੇ ਹੈਗੀ ਹੈ। ਤੇ ਉਹ ਅਕਸਰ ਇਹ ਕੀਤਾ ਜਾਂਦਾ ਵੀ ਕਿਉਂਕਿ ਹਿਸਟਰੀ ਗਵਾਹ ਹੈ ਇਸ ਚੀਜ਼ ਦੀ, ਕਈ ਵਾਰੀ ਛੋਟੇ ਛੋਟੇ ਤੇ ਕਈ ਵਾਰੀ ਵੱਡੇ ਹਮਲੇ ਵੀ ਜਿਹੜੇ ਪਾਕਿਸਤਾਨ 'ਚ ਜਦੋਂ ਉਹਨਾਂ ਦੇ ਹਾਲਾਤ ਜਿਹੜੇ ਪੋਲੀਟੀਕਲ ਹਾਲਾਤ ਜਿਹੜੇ ਆ ਉਹ ਕਾਬੂ ਤੋਂ ਬਾਹਰ ਹੋ ਜਾਂਦੇ ਆ, ਤੇ ਕਿਉਂਕਿ ਉਹ ਬੇਸਿਕਲੀ ਆਰਮੀ ਡੋਮੀਨੈਂਸ ਵਾਲਾ ਕੰਟਰੀ ਹੈ, ਬੇਸਿਕਲੀ ਤਾਂ ਉਹਨੂੰ ਕੰਟਰੀ ਕਹਿਣਾ ਹੀ ਗਲਤ ਹੈਗਾ, ਕਿਉਂਕਿ ਕੰਟਰੀ ਤਾਂ ਉਹ ਹੁੰਦਾ ਜਿੱਥੇ ਇੱਕ ਤਰੀਕੇ ਦਾ ਲੋਕਾਂ ਦਾ ਇੱਕ ਨਿਜ਼ਾਮ ਹੁੰਦਾ, ਇੱਕ ਸਿਸਟਮ ਚੱਲਦਾ। ਉਹ ਟੋਟਲੀ ਇੱਕ ਤਰੀਕੇ ਦਾ ਕਰ ਡਿਫੰਕਟ ਸਟੇਟ ਕਹਿ ਸਕਦੇ ਹੋ ਤੁਸੀਂ ਉਹਨੂੰ, ਜਿਵੇਂ ਅਫਗਾਨਿਸਤਾਨ ਕਿਸੇ ਟਾਈਮ 'ਚ ਰਹੀ ਹੈ ਕਿ ਡਿਫੰਕਟ ਸਟੇਟ ਹੈ। ਉੱਥੇ ਬੇਸਿਕਲੀ ਨਾ ਤਾਂ ਕੋਈ ਲੋਕਾਂ ਦੇ ਉਸ ਤਰੀਕੇ ਨਾਲ ਜਿਹੜੇ ਕਿ ਜਿਨ੍ਹਾਂ ਨੂੰ ਕਹਿੰਦੇ ਆ ਕਿ ਜਨਰਲ ਜਿਹੜੇ ਅਧਿਕਾਰ ਜਿਸ ਤਰੀਕੇ ਨਾਲ ਅਮਰੀਕਾ 'ਚ, ਇੰਗਲੈਂਡ 'ਚ ਜਾਂ ਈਵਨ ਹਿੰਦੁਸਤਾਨ 'ਚ ਵੀ ਜਿਹੜੇ ਅਧਿਕਾਰ ਹੈਗੇ ਆ ਉਹ ਪੂਰੀ ਤਰੀਕੇ ਨਾਲ ਮਹਿਫੂਜ਼ ਨੇ। ਉੱਥੇ ਇਸਲਾਮਿਕ ਕੰਟਰੀ ਹੋਣ ਦੀ ਵਜ੍ਹਾ ਨਾਲ ਉਹ ਪੈਸ ਪਹਿਲਾਂ ਹੀ ਉਹ ਇੱਕ ਤਰੀਕੇ ਨਾਲ ਡਾਇਲਮਾ 'ਚ ਰਹਿੰਦਾ ਹਮੇਸ਼ਾ, ਕਿਉਂਕਿ ਉਹ ਅਕਸਰ ਕਹਿ ਦਿੰਦਾ ਕਿ ਨਹੀਂ ਜੀ ਅਸੀਂ ਹਿੰਦੂਆਂ ਦੀ ਜਾਂ ਸਿੱਖਾਂ ਦੀ ਜਾਂ ਹੋਰ ਧਰਮ ਵਾਲਿਆਂ ਦੀ ਉੱਥੇ ਰੱਖਿਆ ਕਰਾਂਗੇ, ਪਰ ਉਹ ਉੱਥੇ ਕੁਝ ਇਹੋ ਜਿਹਾ ਹੋ ਨਹੀਂ ਪਾਉਂਦਾ, ਅਸੀਂ ਅਕਸਰ ਆਮ ਤੌਰ 'ਤੇ ਦੇਖਦੇ ਹਾਂ। ਹੁਣ ਉੱਥੇ ਕੀ ਹੈ ਕਿ ਜਿਹੜੀ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਜ਼ਬਰਦਸਤ ਬੜੀ ਬੁਰੀ ਤਰ੍ਹਾਂ, ਖੈਰ ਸਰ ਮੇਰਾ ਨਾ ਜਾਤੀ ਤਜਰਬਾ ਹੈ, ਮੈਂ ਗਿਆ ਸੀਗਾ ਪਿੱਛੇ ਜੀ ਕੁਛ ਕੁ ਮਹੀਨੇ ਪਹਿਲਾਂ, ਤਿੰਨ ਚਾਰ ਮਹੀਨੇ ਪਹਿਲਾਂ ਕਰਤਾਰਪੁਰ ਸਾਹਿਬ। ਤੇ ਕਰਤਾਰਪੁਰ ਸਾਹਿਬ ਜਦ ਮੈਂ ਜਾ ਰਿਹਾ ਸੀਗਾ ਤੇ ਉਦੋਂ ਜਿਹੜੀ ਉੱਥੋਂ ਜਾਂਦੀ ਹੈ ਨਾ ਆਪਣੀ ਜਿਹੜੀ ਉਹ ਸ਼ਰਧਾਲੂਆਂ ਦੀ ਜਿਹੜੀ ਟੀਮ ਜਾਂਦੀ ਹੈ, ਤੇ ਇੱਕ ਕੋਈ ਬੀਬੀ ਸੀਗੇ, ਮਤਲਬ ਮਾਤਾ ਜੀ ਸੀਗੇ, ਉਹਨਾਂ ਨੇ ਨਾ ਪੰਦਰਾਂ ਬਾਰਾਂ ਪੰਦਰਾਂ ਕਿੱਲੋ ਟਮਾਟਰ ਜਿਹੜੇ ਆ ਉਹ ਫੜੇ ਹੋਏ ਸੀਗੇ, ਝੋਲਾ ਫੜਿਆ ਹੋਇਆ ਸੀ ਟਮਾਟਰਾਂ ਦਾ। ਤੇ ਮੈਨੂੰ ਥੋੜ੍ਹੀ ਜਿਹੀ ਹੈਰਾਨੀ ਹੋਈ ਸੀ ਕਿਉਂਕਿ ਮੈਂ ਪਹਿਲੀ ਵਾਰੀ ਇੱਦਾਂ ਦੇਖਿਆ ਸੀਗਾ ਕਿ ਪ੍ਰਸ਼ਾਦ ਦੇ ਤੌਰ 'ਤੇ ਜਾਂ ਕਹਿ ਲਓ ਕਿ ਆਪਾਂ ਜਦੋਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ ਅਤੇ ਕੁਛ ਵੀ ਉੱਥੇ ਰਸਦ ਚੜ੍ਹਾਉਂਦੇ ਹਾਂ, ਕੁਛ ਵੀ ਚੜ੍ਹਾਉਂਦੇ ਹਾਂ, ਅਤੇ ਟਮਾਟਰ ਦੇਖ ਕੇ ਮੈਨੂੰ ਥੋੜ੍ਹੀ ਜਿਹੀ ਹੈਰਾਨੀ ਹੋਈ। ਅਤੇ ਮੈਂ ਉਹ ਮਾਤਾ ਨੂੰ ਸਵਾਲ ਕੀਤਾ, ਮੈਂ ਕਿਹਾ ਮਾਤਾ ਵੀ ਟਮਾਟਰ ਮਤਲਬ ਇਹਦਾ ਕੀ ਸਿਸਟਮ ਹੈਗਾ? ਅਤੇ ਕਹਿੰਦੇ ਬੇਟਾ ਵੀ ਤੁਹਾਨੂੰ ਪਤਾ ਨਹੀਂ ਹੈਗਾ ਕਿ ਵੀ ਪਾਕਿਸਤਾਨ 'ਚ ਟਮਾਟਰ ਜਿਹੜਾ ਬਹੁਤ ਜ਼ਿਆਦਾ ਮਹਿੰਗਾ। ਉਸ ਟਾਈਮ ਮਤਲਬ ਮੈਨੂੰ ਐਗਜ਼ੈਕਟ ਯਾਦ ਨਹੀਂ ਹੈ, ਪਰ ਬਾਰਾਂ ਚੌਦਾਂ ਸੌ ਰੁਪਏ, ਹਾਂ ਚੌਦਾਂ ਸੌ ਰੁਪਏ ਉਹਨਾਂ ਨੇ ਦੱਸਿਆ ਕਿ ਚੌਦਾਂ ਸੌ ਰੁਪਈਏ ਕਿੱਲੋ ਟਮਾਟਰ ਆ ਉੱਥੇ। ਅਤੇ ਮੇਰੇ ਕਹਿਣ ਦਾ ਮਤਲਬ ਹੋਸ਼ ਫਾਖਤਾ ਹੋ ਗਏ। ਉਹ ਕਹਿੰਦੇ ਬੇਟਾ ਵੀ ਲੰਗਰ ਦੇ ਵਿੱਚ ਉੱਥੇ ਜਿਹੜੇ ਆ ਨਾ ਵੀ ਕਿਉਂਕਿ ਹੋਰ ਤਾਂ ਉਹ ਤਾਂ ਪਾ ਨਹੀਂ ਸਕਦੇ, ਟਮਾਟਰ ਮਹਿੰਗਾ ਹੀ ਇੰਨਾ ਜ਼ਿਆਦਾ ਹੈ, ਇਸ ਕਰਕੇ ਅਸੀਂ ਸੇਵਾ ਵਾਸਤੇ ਲੈ ਜਾਂਦੇ ਹਾਂ ਟਮਾਟਰ। ਅਤੇ ਉੱਥੇ ਆਟਾ ਵੀ ਜਿਹੜਾ ਉਹ ਢਾਈ ਤਿੰਨ ਸੌ ਰੁਪਏ, ਚਾਰ ਸੌ ਰੁਪਏ ਕਿੱਲੋ ਸੀਗਾ। ਫਿਰ ਅਸੀਂ ਜਦੋਂ ਉੱਥੇ ਗਏ, ਕਿਉਂਕਿ ਉੱਥੇ ਮਾਰਕੀਟ ਜਿਹੜੀ ਹੈ ਨਾ ਅੰਦਰ ਜਿਹੜੀ ਹੈ ਜਿੱਥੇ ਚਾਹ ਪਾਣੀ ਹੈ, ਰਿਫਰੈਸ਼ਮੈਂਟ ਜਾਂ ਥੋੜ੍ਹਾ ਤੁਸੀਂ ਦੇਖੋ ਕਿ ਇਹ ਖਾਣ ਪੀਣ ਦਾ ਸਮਾਨ ਜਿਹੜਾ ਹੋ ਸਕਦਾ, ਕੰਟੀਨ ਵਗੈਰਾ, ਐਵਰੀਥਿੰਗ ਵਾਜ਼ ਡੈਮ ਕੋਸਟਲੀ, ਬਹੁਤ ਮਹਿੰਗਾ ਸੀ ਸਾਰਾ ਕੁਛ। ਕੌਫੀ ਦਾ ਕੱਪ ਜਿਹੜਾ ਮੈਂ ਉੱਥੋਂ ਪੀਤਾ, ਉਹ ਮੈਨੂੰ ਉਹਨਾਂ ਨੇ ਬਿਲਕੁਲ ਰੱਦੀ ਜਿਹੀ ਕੌਫੀ ਸੀ, ਬਹੁਤ ਬੇਸਵਾਦੀ ਅਤੇ ਬਿਲਕੁਲ ਠੰਡੀ ਜਿਹੀ, ਜਿਵੇਂ ਕਹਿਣਾ ਨਾ ਆਪਾਂ ਕਿ ਛੋਟੇ ਕੱਪ ਵਾਲੇ ਜਿਹੜਾ ਡਿਸਪੋਜ਼ੇਬਲ ਕੱਪ ਜਿਹੜਾ ਇੱਥੇ ਆਮ ਤੌਰ 'ਤੇ ਆਪਾਂ ਨੂੰ ਦਸ ਕੁ ਰੁਪਏ 'ਚ, ਬਾਰਾਂ ਰੁਪਏ 'ਚ ਮਿਲ ਜਾਂਦਾ ਇੰਡੀਅਨ ਕਰੰਸੀ ਦੇ ਹਿਸਾਬ ਨਾਲ, ਉੱਥੇ ਜਿਹੜਾ ਸੀਗਾ ਉਹ ਤਿੰਨ ਸੌ ਰੁਪਏ ਦਾ ਕੱਪ ਉਹਨਾਂ ਨੇ ਲਾਇਆ। ਅਤੇ ਜਦੋਂ ਉੱਥੇ ਕਿਉਂਕਿ ਉੱਥੋਂ ਦੇ ਪਾਕਿਸਤਾਨੀ ਵੀ ਆਏ ਹੋਏ ਸੀਗੇ ਮੱਥਾ ਟੇਕਣ ਜਿਹੜੇ, ਮੈਂ ਉਹਨਾਂ ਨੂੰ ਪੁੱਛਿਆ ਕਿ ਵੀ ਚਲੋ ਇਹ ਤਾਂ ਵੀ ਚਲੋ ਇੱਕ ਖਾਸ ਜਗ੍ਹਾ ਹੈਗੀ ਹੈ ਵੀ ਬਾਰਡਰ ਟੂਰਿਸਟ ਸਪੋਟ ਕਹਿ ਲਓ ਤੁਸੀਂ ਕਿ ਵੀ ਹਾਂਜੀ ਗੁਰਦੁਆਰਾ ਸਾਹਿਬ 'ਚ ਲੋਕੀ ਹਿੰਦੁਸਤਾਨ ਦੇ ਜਿਵੇਂ ਬਾਹਰੋਂ ਆਉਂਦੇ ਆ ਇਹਨਾਂ ਵਾਸਤੇ ਤਾਂ ਵੀ ਹੋ ਸਕਦਾ ਰੇਟ ਬਹੁਤ ਜ਼ਿਆਦਾ ਤਾਂ ਰੱਖਿਆ ਹੋਵੇ। ਕਹਿੰਦੇ ਨਹੀਂ ਜੀ, ਲਾਹੌਰ ਮੇਂ ਤੋਂ ਰੇਟ ਜ਼ਿਆਦਾ ਨਹੀਂ ਹੈ ਵੀ ਉੱਥੇ। ਮੈਂ ਕਿਹਾ ਵੀ ਉੱਥੇ ਜਿਵੇਂ ਆਮ ਤੌਰ 'ਤੇ ਰੋਡ ਸਾਈਡ ਜਿਵੇਂ ਰੇਟ ਹੁੰਦਾ, ਉਹ ਕੀ ਹੁੰਦਾ? ਤਾਂ ਉਹਨੇ ਕਿਹਾ ਜੀ ਡੇਢ ਸੌ ਰੁਪਏ ਮੇਂ ਆਪਕੋ ਅੱਛੀ ਚਾय ਮਿਲ ਜਾਤੀ ਹੈ ਬੜੀਆ, ਔਰ ਡੇਢ ਸੌ ਰੁਪਏ ਮੇਂ ਹੀ ਕੌਫੀ ਜੋ ਹੈ ਬੜੀਆ, ਡੇਢ ਦੋ ਸੌ ਰੁਪਏ ਮੇਂ ਬੜੀਆ ਕੌਫੀ। ਮੇਰੀ ਮਤਲਬ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਮੈਂ ਕਿਹਾ ਹੈਂ? ਅਤੇ ਮੈਂ ਕਿਹਾ ਆਮਦਨ ਉੱਥੇ ਕਿੰਨੀ ਕੁ ਹੁੰਦੀ ਹੈ? ਕਿਉਂਕਿ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਕਿ ਵੀ ਸ਼ਾਇਦ ਕਰੰਸੀ ਦਾ ਜਿਵੇਂ ਰੇਟ ਹੀ ਉੱਥੇ ਇੰਨਾ ਕੁ ਘੱਟ ਹੈਗਾ ਵੀ ਆਮਦਨ ਸ਼ਾਇਦ ਉੱਥੇ ਲੱਖਾਂ 'ਚ ਹੋਊਗੀ। ਉਹ ਕਹਿੰਦੇ ਜੀ ਨੋਰਮਲ ਆਮਦਨ ਜਿਹੜੀ ਆ ਉਹੀ ਪੱਚੀ ਤੀਹ ਹਜ਼ਾਰ ਰੁਪਏ ਤੇ ਇਹਦੇ ਆਸ-ਪਾਸ ਹੈ। ਅਤੇ ਖਹਿਰਾ ਸਾਹਿਬ, ਤੁਸੀਂ ਛੋਟੀ ਜਿਹੀ ਗੱਲ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਫਾਈਨੈਂਸ਼ੀਅਲੀ ਉਹ ਸਟੇਟ ਕਿੰਨੀ ਬੁਰੀ ਤਰ੍ਹਾਂ ਟੁੱਟੀ ਹੋਈ ਸੀ, ਬਹੁਤ ਬੁਰੀ ਤਰ੍ਹਾਂ ਟੁੱਟੀ ਹੋਈ ਹੈ। ਤੁਸੀਂ ਇੱਕ ਚੀਜ਼ ਦੇਖੋ, ਜਦੋਂ ਇਹ ਅਟੈਕ ਹੋਇਆ ਜਿਸ ਦੇ ਵਿੱਚ ਕਿ ਛੱਬੀ ਮਤਲਬ ਬੰਦੇ ਜਿਹੜੇ ਮਾਰੇ ਗਏ, ਜਿਹੜੀ ਕਿ ਬੇਹੱਦ ਸ਼ਰਮਨਾਕ ਜਿਹੜਾ ਤੁਸੀਂ ਕਹਿ ਸਕਦੇ ਹੋ ਹਾਦਸਾ, ਉਹ ਹਾਦਸਾ ਨਹੀਂ ਹੈ, ਉਹ ਬੇਸਿਕਲੀ ਇੱਕ ਪਲੈਨਡ ਤਰੀਕੇ ਨਾਲ ਪਾਕਿਸਤਾਨ ਨੇ, ਕਿਉਂਕਿ ਉਹਨੇ ਦੇਖਿਆ ਕਿ ਕਸ਼ਮੀਰ ਪੂਰੀ ਤਰ੍ਹਾਂ ਨਾਲ, ਕਿਉਂਕਿ ਉੱਥੋਂ ਦੀ ਆਵਾਮ ਜਿਹੜੀ ਆ, ਉੱਥੋਂ ਦੀ ਜਿਹੜੀ ਜਨਤਾ ਹੈਗੀ ਆ, ਉਹ ਦੇ ਵਰ ਵੈਰੀ ਹੈਪੀ, ਕਿਉਂਕਿ ਉੱਥੇ ਪਹਿਲੀ ਵਾਰੀ ਚਾਲੀ ਸਾਲਾਂ 'ਚ ਪਹਿਲੀ ਵਾਰੀ ਖੁਸ਼ਹਾਲੀ ਆਈ ਸੀਗੀ। ਉਸ ਤੋਂ ਪਹਿਲਾਂ ਜਦੋਂ ਸ਼ੰਮੀ ਕਪੂਰ, ਰਜਿੰਦਰ ਕੁਮਾਰ ਦੀਆਂ ਫਿਲਮਾਂ ਦੀਆਂ ਸ਼ੂਟਿੰਗ ਹੁੰਦੀਆਂ ਸੀਗੀਆਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਉਦੋਂ ਕੀ ਸੀਗਾ ਕਿ ਦੇਖੋ ਟੂਰਿਜ਼ਮ ਕਿੰਨਾ ਜ਼ਿਆਦਾ ਉਸ ਟਾਈਮ ਲਗਾਤਾਰ ਹੀ ਉਹ ਕਈ ਕਈ ਮਹੀਨੇ ਉੱਥੇ ਫਿਲਮਾਂ ਦੀ ਸ਼ੂਟਿੰਗ, ਜਬ ਜਬ ਫੂਲ ਖਿਲੇ ਵਗੈਰਾ, ਉਹ ਸਾਰੀ ਕਸ਼ਮੀਰ ਦੀ ਸ਼ੂਟਿੰਗਾਂ ਸੀਗੀਆਂ। ਉਸ ਤੋਂ ਬਾਅਦ ਉਹ ਤੀਹ ਸਾਲ, ਚਾਲੀ ਸਾਲ, ਪੈਂਤੀ ਸਾਲ ਜਿਹੜਾ ਹੈਗਾ ਤੁਸੀਂ ਦੇਖੋ ਵੀ ਉਹ ਬਿਲਕੁਲ ਹੀ ਬੰਦ ਰਿਹਾ। ਤੇ ਤਿੰਨ ਸੌ ਸੱਤਰ ਜਦੋਂ ਹਟੀ ਹੈ, ਉਸ ਤੋਂ ਬਾਅਦ ਸਰਕਾਰ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਜ਼ੋਰ ਵੀ ਲਾਇਆ ਤੇ ਇਨਫਰਾਸਟ੍ਰਕਚਰ ਡਿਵੈਲਪ ਵੀ ਕੀਤਾ। ਤੇ ਤੁਸੀਂ ਇਹ ਦੇਖੋ ਵੀ ਇਸ ਵਾਰੀ ਉਮੀਦ ਸੀਗੀ ਕਿ ਢਾਈ ਕਰੋੜ ਸੈਲਾਨੀ ਜਿਹੜੇ ਉੱਥੇ ਜਾਣਗੇ। ਕਹਿਣ ਦਾ ਮਤਲਬ ਸੀਗਾ ਕਿ ਬੜੀ ਤੇਜ਼ੀ ਨਾਲ, ਬਹੁਤ ਸਪੀਡ ਨਾਲ ਕਸ਼ਮੀਰ ਦੀ ਜਿਹੜੀ ਲੋਕਲ ਇਕੋਨਮੀ ਆ, ਉਹ ਬੜੀ ਗਰੋ ਕਰ ਰਹੀ ਸੀ। ਤੇ ਦੇਖੋ ਪੈਸਾ ਜਦੋਂ ਆਉਂਦਾ ਤਾਂ ਕੋਈ ਵੀ ਸਟੇਟ ਆ ਉਹ ਖੁਸ਼ਹਾਲ ਹੋ ਜਾਂਦੀ ਹੈ। ਲੋਕ ਬੜੇ ਖੁਸ਼ ਸੀਗੇ ਉੱਥੋਂ ਦੇ ਜਿਹੜੇ ਲੋਕਲ ਜਿਹੜੇ ਉਹ, ਉਸ 'ਚ ਤੁਸੀਂ ਇਹ ਗੱਲ ਹੀ ਛੱਡ ਦਿਓ ਕਿ ਕੋਈ ਮੁਸਲਮਾਨ ਹੈ ਜਾਂ ਹਿੰਦੂ ਹੈ, ਕੋਈ ਇੱਦਾਂ ਦੀ ਗੱਲ ਹੈ, ਉਹ ਜਿਹੜੇ ਲੋਕ ਸੀਗੇ ਬਹੁਤ ਜ਼ਿਆਦਾ ਖੁਸ਼ ਸੀਗੇ। ਇਹ ਅਟੈਕ ਵੀ ਜਿਹੜਾ ਹੋਇਆ ਸੀ ਉਹਦੇ ਵਿੱਚ ਵੀ ਇੱਕ ਜਿਹੜਾ ਉੱਥੋਂ ਦਾ ਜਿਹੜਾ ਮੇਰੇ ਖਿਆਲ ਖੱਚਰ ਵਾਲਾ ਜਿਹੜਾ ਗਾਈਡ ਗਾਈਡ ਕਹਿ ਲਓ, ਹਾਂ ਆਦਿਲ ਹੁਸੈਨ ਜਿਹੜਾ ਸੀਗਾ, ਜਿਹੜਾ ਮੁੰਡੇ ਦੀ ਡੈਥ ਹੋ ਗਈ, ਜਿਹਨੂੰ ਗੋਲੀਆਂ ਉਹਨਾਂ ਨੇ ਤਿੰਨ ਗੋਲੀਆਂ ਮਾਰੀਆਂ ਸੀਗੀਆਂ, ਠੀਕ ਹੈ ਨਾ। ਉਸ ਬੰਦੇ ਨੇ ਰਜਿਸਟ ਵੀ ਕੀਤਾ ਵੀ ਤੁਸੀਂ ਇਹਨਾਂ ਨੂੰ ਕਿਉਂ ਮਾਰ ਰਹੇ ਹੋ, ਉਹਨੇ ਹਥਿਆਰ ਖੋਹਣ ਦੀ ਵੀ ਕੋਸ਼ਿਸ਼ ਕੀਤੀ। ਕਹਿਣ ਦਾ ਮਤਲਬ ਇਹ ਹੈ ਕਿ it is not like that ਵੀ ਬੜਾ ਦੇਖੋ ਪਲਾਨ ਕਰਕੇ ਉਹਨਾਂ ਨੇ ਕਿ ਹਾਂਜੀ ਵੀ ਜਾਤ ਪੁੱਛ ਕੇ ਜਾਂ ਧਰਮ ਪੁੱਛ ਕੇ ਮਾਰਿਆ ਕਿ ਵੀ ਹਾਂਜੀ ਤੁਸੀਂ ਕਿਹੜੇ ਧਰਮ ਦੇ ਹੋ, ਵੀ ਹਿੰਦੂ ਹੋ ਤੇ ਕਲਮਾ ਪੜ੍ਹ ਕੇ ਸੁਣਾਓ ਤੇ ਇੱਦਾਂ ਦੀਆਂ ਗੱਲਾਂ। ਮਤਲਬ ਇਹ ਕਿ ਵੀ ਉਹਨੂੰ message was clear and bold, ਠੀਕ ਹੈ ਨਾ, ਜਿਵੇਂ ਆਪਾਂ ਕਹਿੰਦੇ ਕਿ ਬਿਲਕੁਲ ਐ ਕੰਧ 'ਤੇ ਲਿਖੀ ਹੋਈ ਗੱਲ ਵਾਂਗੂ ਉਹਨਾਂ ਨੇ ਪੂਰਾ ਐਂਡ ਮੈਸੇਜ ਹੀ ਉਹੀ ਦੇਣਾ ਸੀ ਬੇਸਿਕਲੀ ਉਹਨਾਂ ਨੇ ਕਿ ਵੀ ਹਾਂਜੀ ਵੀ ਇਹ ਬੇਸਿਕਲੀ ਡਿਸਟਰਬੈਂਸ ਵਾਸਤੇ ਹੈ, ਇਹਦਾ ਹੋਰ ਕੋਈ ਪਰਪਸ ਨਹੀਂ ਹੈ। ਤੇ ਜੇ ਤੁਸੀਂ ਕਹੋ ਕਿ ਉਹ ਕੋਈ ਇਸਲਾਮ ਦਾ ਪ੍ਰਚਾਰ ਕਰਨ ਵਾਸਤੇ ਉਹਨਾਂ ਨੇ ਕੀਤਾ, ਤੇ ਮੈਂ ਕਹਿ ਰਿਹਾ ਵੀ ਇਹ ਸਭ ਤੋਂ ਵੱਡੀ ਬੇਵਕੂਫੀ ਹੋਊਗੀ, ਕਿਉਂਕਿ ਜੇ ਆਪਾਂ ਕਹੀਏ ਕਿ ਹਿੰਦੂ ਮੁਸਲਮਾਨ ਬੜੀ, ਦੇਖੋ ਹਿੰਦੁਸਤਾਨ ਦੇ ਮੁਸਲਮਾਨ ਵੀ ਬੜੇ ਸੁਲਝੇ ਹੋਏ ਨੇ, ਮੰਨ ਕੇ ਚੱਲਦੇ ਹਾਂ ਆਪਾਂ ਕੁਛ ਪਰਸੈਂਟ ਤਾਂ ਦੇਖੋ ਹਰੇਕ ਚੀਜ਼ ਥੋੜ੍ਹੇ ਬਹੁਤੇ ਸ਼ਰਾਰਤੀ ਤੱਤ ਹੁੰਦੇ ਆ, ਤੇ ਨਹੀਂ ਤਾਂ ਦੇਖੋ ਜਦੋਂ ਬਾਬਰੀ ਮਸਜਿਦ ਵਾਲਾ ਇਸ਼ੂ ਹੋਇਆ ਕਿ ਵੀ ਜਦੋਂ ਰਾਮ ਮੰਦਿਰ ਬਣਿਆ, ਉਦੋਂ ਦੇਖੋ ਕੋਈ ਦੰਗੇ ਨਹੀਂ ਹੋਏ। ਉਸ ਤੋਂ ਬਾਅਦ ਤੁਸੀਂ ਜਦੋਂ ਤਿੰਨ ਸੌ ਸੱਤਰ ਹਟੀ ਹੈ, ਮੈਂ ਕਹਿ ਰਿਹਾ ਚਲੋ ਸਰਕਾਰ ਨੇ ਵੀ ਪੁਖਤਾ ਇੰਤਜ਼ਾਮ ਕੀਤੇ ਸੀਗੇ, ਪਰ ਆਮ ਜਨਤਾ ਜਿਹੜੀ ਹੈ, ਆਮ ਮੁਸਲਮਾਨ, ਜਿਵੇਂ ਬਾਕੀ ਹਿੰਦੁਸਤਾਨ 'ਚ ਵੀ ਕਿਤੇ ਵੀ ਕੋਈ ਦੰਗਿਆਂ ਵਾਲੀ ਕੋਈ ਗੱਲ ਨਹੀਂ ਹੋਈ। ਕਹਿਣ ਦਾ ਮਤਲਬ ਇਹ ਹੈ ਕਿ ਹਿੰਦੁਸਤਾਨੀ ਜਿਹੜੇ ਮੁਸਲਿਮ ਹੈ, ਉਹਨਾਂ ਨੂੰ ਕੋਈ ਐਡੀ ਮਤਲਬ they are okay with ਮਤਲਬ ਪੋਲੀਟੀਕਲ ਸਿਚੁਏਸ਼ਨ, ਉਹਨਾਂ 'ਚ ਇੰਨਾ ਕੋਈ ਅਨਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈ। ਤੇ ਅੱਛਾ, ਜਿਹੜਾ ਇਹ ਅਟੈਕ ਕੀਤਾ ਗਿਆ ਤੇ ਨਾਮ ਜਾਂ ਮਤਲਬ ਜਾਤ ਧਰਮ ਪੁੱਛ ਕੇ ਜਿਹੜਾ ਮਾਰੇ ਗੋਲੀ ਮਾਰੀ ਗਈ, ਉਹਦਾ ਪਰਪਸ ਵੀ ਇਹੀ ਸੀਗਾ ਕਿ ਵੀ ਇੱਕਦਮ ਜਿਹੜੀ ਹੈ ਜਨਤਾ ਭੜਕ ਜੇ ਜਾਂ ਇੱਦਾਂ ਦਾ ਕੁਝ ਹੋਵੇ। ਤੇ ਜੇ ਉਹਨਾਂ ਨੇ ਕੀਤਾ ਤੇ ਤੁਸੀਂ ਇਹ ਦੇਖੋ ਵੀ ਉਹ ਮੁਸਲਿਮ ਨਹੀਂ ਹੋ ਸਕਦੇ, ਸੱਚੇ ਮੁਸਲਮਾਨ ਨਹੀਂ ਹੋ ਸਕਦੇ, ਕਿਉਂਕਿ ਇਹਦੇ ਨਾਲ ਅਸਰ ਕੀ ਹੋਏਗਾ? ਹੁਣ ਤੁਸੀਂ ਦੇਖੋ ਇਮੀਡੀਏਟਲੀ ਕੀ ਅਸਰ ਹੋਇਆ ਕਿ ਉੱਥੇ ਬੁਕਿੰਗਾਂ ਕੈਂਸਲ ਹੋ ਗਈਆਂ, ਉੱਥੇ ਬਿਲਕੁਲ ਵਿਰਾਨਾ ਛਾ ਗਿਆ, ਠੀਕ ਹੈ। ਜਿਹੜੀ ਉੱਥੇ ਇਕੋਨਮੀ ਬੜੀ ਤੇਜ਼ੀ ਨਾਲ ਗਰੋ ਕਰ ਰਹੀ ਸੀਗੀ, ਤੇ ਉਹ ਇਕੋਨਮੀ 'ਚ ਫਾਇਦਾ ਕਿੰਨਾ ਦਾ ਹੋਣਾ ਸੀਗਾ? ਟੂਰਿਸਟ ਜਿਹੜੇ ਇੱਥੋਂ ਜਾ ਕੇ ਜੇ ਪੈਸੇ ਦੋ ਰੁਪਏ ਖਰਚਦੇ ਸੀਗੇ, ਤਾਂ ਉਹਦੇ ਨਾਲ ਕਿੰਨਾ ਦੇ ਘਰਾਂ 'ਚ ਵੀ ਆਟਾ ਆਉਂਦਾ ਸੀਗਾ ਜਾਂ ਰੋਟੀ ਪੱਕਦੀ ਸੀਗੀ? ਉਹ ਸਾਰੇ ਮੁਸਲਮਾਨ ਤਾਂ ਹੈਗੇ ਉੱਥੇ, ਜ਼ਿਆਦਾਤਰ ਮੈਜੋਰਿਟੀ ਮੁਸਲਮਾਨਾਂ ਦੀ ਤਾਂ ਹੈਗੀ, ਕਿਉਂਕਿ ਜਿੰਨੇ ਉੱਥੇ ਕਾਮੇ ਹੈਗੇ ਆ, ਖੱਚਰ ਵਾਲੇ ਹੈਗੇ ਆ, ਦੁਕਾਨਦਾਰੀਆਂ ਵਾਲੇ ਹੈਗੇ ਆ, ਉਹ ਜ਼ਿਆਦਾਤਰ ਲੋਕ ਮੁਸਲਮਾਨ ਨੇ। ਤੇ ਜੇ ਇਹ ਗੱਲ ਤੁਸੀਂ ਇਹ ਮੰਨ ਕੇ ਚੱਲੋ ਕਿ ਮੁਸਲਮਾਨਾਂ ਦੇ ਹਿੱਤ ਵਾਸਤੇ ਕੋਈ ਅਟੈਕ ਕੀਤਾ ਗਿਆ ਸੀ, ਇਹੋ ਜਿਹੀ ਗੱਲ ਵੀ ਬਿਲਕੁਲ ਗਲਤ ਗੱਲ ਹੈ। It was totally and purely a terrorist attack, ਤੇ ਜਿਹੜਾ ਇਹ ਵੈਰੀ ਮੱਚ ਪਲੈਨਡ ਵੇ ਨਾਲ ਕੀਤਾ ਗਿਆ। ਤੇ ਪਲਾਨ ਦੇਖੋ, ਕੋਈ ਇੰਡੀਪੈਂਡੈਂਟ ਕੋਈ ਏਜੰਸੀ ਇਹੋ ਜਿਹੀ ਨਹੀਂ ਹੈ ਜਿਹੜੀ ਇੰਨਾ ਵਧੀਆ ਪਲਾਨ ਕਰ ਸਕੇ। ਉਹਨਾਂ ਕੋਲੇ ਬੜੇ ਮਾਡਰਨ ਹਥਿਆਰ ਸੀਗੇ, ਤੇ ਉਸ ਤੋਂ ਬਾਅਦ ਉਹ ਬੰਦੇ ਜਿਹੜੇ ਹੈਗੇ ਇੱਕਦਮ ਜਿਵੇਂ ਹਵਾ 'ਚ ਗਾਇਬ ਹੋ ਗਏ। ਕਿੱਥੋਂ ਹੋ ਗਏ? ਕਿਉਂਕਿ ਪਿੱਛੇ ਬੈਕਅਪ ਸੀਗਾ, ਤੇ ਉਹ ਬੈਕਅਪ ਸ਼ਰਤੀਆ ਤੌਰ ਤੇ, ਹੋਰ ਕੋਈ ਵਜ੍ਹਾ ਹੀ ਨਹੀਂ ਹੈ ਵੀ ਪਾਕਿਸਤਾਨੀ ਆਰਮੀ ਤੋਂ ਇਲਾਵਾ ਕੋਈ ਹੋਰ ਉਹਦੇ ਮਗਰ ਤਾਕਤ ਹੋ ਹੀ ਨਹੀਂ ਸਕਦੀ। ਸੋ ਜਿਹੜਾ ਏਅਰ ਸਟ੍ਰਾਈਕ, ਜਿਹੜਾ ਹੁਣ ਸਟ੍ਰਾਈਕ ਹੋਇਆ, ਇਹ ਜਿਹੜਾ ਇੱਕ ਤਰੀਕੇ ਨਾਲ ਇਹ ਮਤਲਬ ਬੇਸਿਕਲੀ ਬੜੇ ਪ੍ਰੀਸਾਈਜ਼ਲੀ, ਮੈਂ ਅੱਜ ਥੋੜ੍ਹਾ ਜਿਹਾ, ਕਿਉਂਕਿ ਜ਼ਿਆਦਾ ਖਬਰਾਂ ਪੜ੍ਹਨ ਦਾ ਮੈਨੂੰ ਟਾਈਮ ਹਜੇ ਮਿਲਿਆ ਨਹੀਂ ਡਿਟੇਲ 'ਚ, ਕਿਉਂਕਿ ਡਿਟੇਲ 'ਚ ਰਾਤ ਨੂੰ ਇੱਕ ਵੱਜ ਕੇ ਚੁਤਾਲੀ ਮਿੰਟ 'ਤੇ ਹਮਲਾ ਹੋਇਆ, ਤੇ ਜਿੰਨੀ ਕੁ ਮੈਂ ਖਬਰ ਪੜ੍ਹੀ ਹੈ ਉਹਦੇ ਹਿਸਾਬ ਨਾਲ ਇਹ ਹੈ ਕਿ ਪ੍ਰੀਸਾਈਜ਼ਲੀ ਕਿ ਇਸ ਗੱਲ ਦਾ ਬੜਾ ਧਿਆਨ ਰੱਖਿਆ ਗਿਆ ਹੈ ਕਿ ਉੱਥੇ ਸਿਵਲੀਅਨ ਨੁਕਸਾਨ ਜਿਹੜਾ ਉਹ ਨਾ ਹੋਵੇ। ਹਜੇ ਤੱਕ ਜਿੰਨੀ ਕੁ ਡਿਟੇਲ ਜਿਹੜੀਆਂ ਪਤਾ ਲੱਗੀਆਂ ਹੈਗੀਆਂ, ਉਹ ਜਿਹੜਾ ਹੁਣ ਸਟ੍ਰਾਈਕ ਕੀਤਾ ਜਾਂ ਇੰਡੀਆ ਨੇ ਜਿਹੜਾ ਮਿਜ਼ਾਈਲਾਂ ਜਿਹੜੀਆਂ ਇਹ ਅਟੈਕ ਕੀਤਾ, ਉਹ ਬਿਲਕੁਲ ਬਹੁਤ ਜ਼ਿਆਦਾ ਸਟੱਡੀ ਕਰਕੇ, ਬਰੀਕੀ ਨਾਲ ਸੈਟੇਲਾਈਟ ਜਾਂ ਉਸ ਤਰ੍ਹਾਂ ਨਾਲ ਜਿਹੜੀ ਸਟੱਡੀ ਕਰਕੇ ਬੜਾ ਟਾਰਗੇਟ ਬੜੇ ਸਪੈਸੀਫਿਕ ਇਹਨਾਂ ਨੇ ਚੁਣੇ ਆ ਜਿੱਥੇ ਕਿ ਵਾਕਈ ਇਹ ਗਤੀਵਿਧੀਆਂ ਚੱਲਦੀਆਂ ਹੋਣਗੀਆਂ। ਕਿਉਂਕਿ ਉਹ ਤਾਂ ਚਲੋ ਹੁਣ ਬਾਅਦ 'ਚ ਏਜੰਸੀਆਂ ਜਿਹੜੀਆਂ ਡਿਟੇਲ ਖਬਰਾਂ ਦੇਣਗੀਆਂ ਕਿ ਜੀ ਜਿਹੜੀਆਂ ਉਹ ਕਿ ਉੱਥੇ ਕਿੰਨਾ ਨੁਕਸਾਨ ਹੋਇਆ ਜਾਂ ਕਿਹੜੇ ਨੁਕਸਾਨ ਤਾਂ ਕੀ ਮਤਲਬ ਕਿੰਨੇ ਜਿਹੜੇ ਉਹ ਇੱਦਾਂ ਦੇ ਟਿਕਾਣੇ ਜਿਹੜੇ ਆ ਉਹ ਧਵਸਤ ਕੀਤੇ ਗਏ ਜਿੱਥੇ ਕਿ ਟੈਰਰਿਜ਼ਮ ਦੀ ਐਕਟੀਵਿਟੀਜ਼ ਵਾਸਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਉੱਥੇ ਮਤਲਬ ਪ੍ਰਸ਼ਿਕਸ਼ਨ ਦਿੱਤਾ ਜਾਂਦਾ ਜਾਂ ਉੱਥੇ ਬੈਠ ਕੇ ਪਲੈਨਿੰਗਾਂ ਹੁੰਦੀਆਂ ਹੈਗੀਆਂ। ਇਹ ਬੇਸਿਕਲੀ ਦੇਖੋ ਇੱਕ ਨਾ ਲੀਓ ਤੋਲਸਟਾਏ ਸੀਗੇ ਸ਼ਾਇਦ, ਉਹਨਾਂ ਦੀ ਕਿਤਾਬ ਹੈ ਯੁੱਧ ਤੇ ਸ਼ਾਂਤੀ ਹੈ ਨਾ, ਵਾਰ ਐਂਡ ਪੀਸ। ਉਹ ਜਿਹੜੀ ਹੈਗੀ ਹੈ ਨਾ ਕਿਤਾਬ, ਕ੍ਰਿਸ਼ਨ ਮਹਾਰਾਜ ਜੀ ਨੇ ਵੀ ਕਿਹਾ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਕਿਹਾ ਕਿ ਦੇਖੋ, ਜਦੋਂ ਅੱਤ ਹੋ ਜਾਂਦੀ ਹੈ ਨਾ, ਉਦੋਂ ਯੁੱਧ ਜ਼ਰੂਰੀ ਹੁੰਦਾ। ਉਦੋਂ ਜਿਹੜਾ ਯੁੱਧ ਤੋਂ ਬਿਨਾਂ ਸ਼ਾਂਤੀ ਨਹੀਂ ਆ ਸਕਦੀ। ਤੇ ਮੈਂ ਖੈਰ I am not in favour of full scale war, ਕਿ ਵੀ ਫੁੱਲ ਸਕੇਲ ਵਾਰ ਜਿਹੜੀ ਹੈ, ਯੁੱਧ ਹਮੇਸ਼ਾ ਅਦਰਵਾਈਜ਼ ਆਪਣੇ ਪਿੱਛੇ ਤਬਾਹੀ ਛੱਡ ਕੇ ਜਾਂਦਾ। ਪਰ ਕਿਉਂਕਿ ਜਦੋਂ ਕੋਈ ਇੱਕ ਕਹਿ ਲਓ ਨਾ ਵੀ ਜਿਹੜੀ ਇੱਕ ਇੱਕ ਕੋਈ ਗਰੁੱਪ ਆਫ ਪੀਪਲ ਜਿਹੜਾ ਹੈਗਾ, ਉਹ ਸਮਝਣ 'ਚ ਹੀ ਨਹੀਂ ਆ ਰਿਹਾ, ਜਿਹਦਾ ਕੰਮ ਹੀ ਸਿਰਫ ਤੇ ਸਿਰਫ ਲੋਕਾਂ ਨੂੰ ਡਿਸਟਰਬ ਕਰਨਾ। ਹੁਣ ਤੁਸੀਂ ਇਹ ਦੇਖੋ ਕਿ ਵੀ ਇਹ ਜਿਹੜਾ ਉਹਨਾਂ ਨੇ ਜਿਹੜਾ ਅਟੈਕ ਕੀਤਾ ਸੀ, ਛੱਬੀ ਬੰਦੇ ਮਾਰੇ ਗਏ, ਉਹ ਬੰਦੇ ਕਿਆ ਮੁਸਲਮਾਨਾਂ ਦਾ ਭਲਾ ਕਰ ਰਹੇ ਆ? ਦੱਸੋ, ਕਿਸੇ ਵੀ ਐਂਗਲ ਤੋਂ ਕਿਹੜੇ ਇਸਲਾਮ ਦੀ ਉਹ ਮਤਲਬ ਸੇਵਾ ਕਰ ਰਹੇ ਨੇ ਆਪਣੇ ਵੱਲੋਂ? ਠੀਕ ਹੈ ਨਾ? ਇਹ ਸਿਰਫ ਤੇ ਸਿਰਫ ਇੱਕ ਮਤਲਬ ਪੋਲੀਟੀਕਲ ਸਾਜ਼ਿਸ਼ ਤੋਂ ਇਲਾਵਾ ਹੋਰ ਕੁਝ ਨਹੀਂ ਸੀਗਾ ਤੇ ਇਹਦਾ ਬਿਲਕੁਲ ਮੁਫੀਦ ਜਵਾਬ ਹੈਗਾ ਇਹ। ਹਾਂ, ਮੈਂ ਇਹ ਸੋਚਦਾ ਹਾਂ ਕਿ ਵੈਸੇ ਅਦਰਵਾਈਜ਼ ਮੁਲਕਾਂ ਦੇ ਜਿਹੜੇ ਝਗੜੇ ਹੈ, ਉਹ ਅਲਟੀਮੇਟਲੀ ਚਾਹੇ ਯੁੱਧ ਹੋ ਵੀ ਜਾਵੇ, ਫੁੱਲ ਸਕੇਲ ਵੀ ਹੋ ਜੇ, ਅਖੀਰ ਫੇਰ ਉਹ ਟੇਬਲ ਤੇ ਹੀ ਨਿਬੜਦਾ। ਤੇ ਉਹਦੇ ਵਾਸਤੇ ਜੇ ਕੂਟਨੀਤਿਕ ਜਿਹੜੀ ਚੀਜ਼ਾਂ, ਜਿਵੇਂ ਪਾਣੀ ਬੰਦ ਕਰਨਾ ਜਾਂ ਉਹਨਾਂ ਨਾਲ ਵਪਾਰਕ ਸੰਧੀਆਂ ਤੋੜਨਾ ਜਾਂ ਉਹਨਾਂ ਨੂੰ ਮੰਨ ਕੇ ਚੱਲੋ ਇੰਟਰਨੈਸ਼ਨਲ ਜਿਹੜੇ ਵੱਡੇ ਕੰਟਰੀਜ਼ ਨੇ ਉਹਨਾਂ ਨੂੰ ਪੋਲੀਟੀਕਲੀ ਆਪਣੇ ਨਾਲ ਜੋੜ ਕੇ ਤੇ ਪਾਕਿਸਤਾਨ ਨੂੰ ਬਿਲਕੁਲ ਅਲੱਗ ਥਲੱਗ ਕਰਨਾ, ਠੀਕ ਹੈ ਨਾ, ਉਹ ਸਾਧਨ ਵੀ ਕੀਤੇ ਜਾਣੇ ਚਾਹੀਦੇ ਆ ਨਾਲ ਨਾਲ ਹੀ। ਤੇ ਇੰਨਾ ਕੁ ਦੇਖੋ, ਲੋਕਾਂ ਦੇ ਵਿੱਚ ਜਿਹੜਾ ਡਿਪਰੈਸ਼ਨ ਹੁੰਦਾ, ਉਸ ਡਿਪਰੈਸ਼ਨ ਨੂੰ ਦੂਰ ਕਰਨ ਵਾਸਤੇ, ਠੀਕ ਹੈ, ਇਹੋ ਜਿਹੇ ਜਿਹੜਾ ਮਤਲਬ ਜੋ ਇਹ ਐਕਟ ਹੋਇਆ ਹੈਗਾ, ਹਾਲਾਂਕਿ ਮੈਂ ਕਦੇ ਵੀ ਮਤਲਬ ਕਿਸੇ ਵੀ ਤਰ੍ਹਾਂ ਦੀ ਵਾਰਫੇਅਰ ਜਾਂ ਕਿਸੇ ਵੀ ਤਰ੍ਹਾਂ ਦੇ ਅਟੈਕ ਨੂੰ ਮੈਂ ਬਹੁਤ ਜ਼ਿਆਦਾ ਜਿਵੇਂ ਕਹਿੰਦੇ ਕਿ ਪ੍ਰਮੋਟ ਕਰਨ ਦੇ ਉਸ 'ਚ ਨਹੀਂ ਹੁੰਦਾ, ਕਿ ਮੈਨੂੰ ਇਹ ਨਹੀਂ ਹੁੰਦਾ ਕਿ ਵੀ ਇਹ ਹੋਣੇ ਹੀ ਚਾਹੀਦੇ ਆ। ਪਰ ਮੈਂ ਅਗੇਨ ਉਹੀ ਕਹੂੰਗਾ ਕਿ ਸਾਡੇ ਗੁਰੂਆਂ ਨੇ, ਸਾਡੇ ਜਿਹੜੇ ਗੋਡਲੀ ਫਿਗਰ ਹੋਏ ਨੇ, ਉਹਨਾਂ ਸਾਰਿਆਂ ਦੇ ਹੱਥ 'ਚ ਹਥਿਆਰ ਹੁੰਦਾ ਤੇ ਉਹ ਐਸੇ ਕਰਕੇ ਹੁੰਦਾ ਕਿ ਜਦੋਂ ਅੱਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਹਥਿਆਰ ਤੋਂ ਇਲਾਵਾ ਅੱਤ ਤੇ ਖੁਦਾ ਦਾ ਵੈਰ ਹੁੰਦਾ, ਤੇ ਉਹ ਜ਼ਰੂਰੀ ਹੋ ਜਾਂਦਾ ਕਿ ਵੀ ਉਸ ਨੂੰ ਫਿਰ ਅਟੈਕ ਕਰਕੇ ਜਾਂ ਮਤਲਬ ਨੇਸਤਨਾਬੂਦ ਕਰਕੇ ਹੀ ਜਿਹੜਾ ਉਹਦਾ ਹੱਲ ਹੁੰਦਾ ਹੈਗਾ। ਤੇ ਉਮੀਦ ਕਰਦੇ ਹਾਂ ਕਿ ਇਹ ਜ਼ਿਆਦਾ ਵੱਡੀ ਮਤਲਬ ਉਸ ਵੱਲ ਨਾ ਜਾਵੇ ਲੜਾਈ, ਕਿਉਂਕਿ ਜਿੰਨੀ ਜ਼ਿਆਦਾ ਦੇਖੋ ਲੜਾਈ ਤੁਸੀਂ ਯੂਕਰੇਨ 'ਚ ਵੀ ਹੋ ਰਹੀ ਹੈ, ਅਫਗਾਨਿਸਤਾਨ 'ਚ ਵੀਹ ਸਾਲ ਚੱਲੀ ਗਈ, ਪਹਿਲਾਂ ਉਸ ਤੋਂ ਵੀਅਤਨਾਮ 'ਚ ਚੱਲਦੀ ਰਹੀ। ਲੜਾਈਆਂ ਨਾਲ ਕਦੇ ਕੋਈ ਮੁਲਕ ਕਾਮਯਾਬ ਨਹੀਂ ਹੋਏ। ਨਾਲੇ ਅਫਗਾਨਿਸਤਾਨ ਤੇ ਅਟੈਕ ਜਿਹੜਾ ਹੋਇਆ, ਵੀਹ ਸਾਲ ਜਿਹੜੀ ਅਮਰੀਕਾ ਨੇ ਉੱਥੇ ਇੱਕ ਤਰੀਕੇ ਨਾਲ ਜੰਗੀ ਮਾਹੌਲ ਬਣਾ ਕੇ ਰੱਖਿਆ, ਉਹਨੂੰ ਧੱਕੇ ਨਾਲ ਆਪਣੇ ਕਬਜ਼ੇ 'ਚ ਰੱਖਿਆ ਸੀਗਾ, ਉਸ ਦੇ ਨਾਲ ਕੀ ਹੋਇਆ ਸੀਗਾ? ਅਮਰੀਕਾ ਕਮਜ਼ੋਰ ਹੀ ਹੋਇਆ ਨਾ, ਅਮਰੀਕਾ ਬਹੁਤ ਬੁਰੀ ਤਰ੍ਹਾਂ ਕਮਜ਼ੋਰ ਹੋਇਆ। ਐਸੇ ਤਰੀਕੇ ਨਾਲ ਰਸ਼ੀਆ ਜਿਹੜਾ ਉਹਨੂੰ ਯੂਕਰੇਨ ਤੇ ਹਮਲਾ ਉਹਨੂੰ ਕੀਤੇ ਨੂੰ ਦੋ ਸਾਲ ਤੋਂ ਦੇਖੋ ਲਗਾਤਾਰ ਲੜਾਈ ਚੱਲ ਰਹੀ ਹੈ ਲਗਾਤਾਰ, ਤੇ ਪਰੇਸ਼ਾਨ ਤਾਂ ਅਕਸਰ ਆਮ ਜਨਤਾ ਹੀ ਹੁੰਦੀ ਹੈ ਤੇ ਮੁਲਕ ਦਾ ਉਹਦਾ ਸਮਾਧਾਨ ਫਿਰ ਵੀ ਉਹਦਾ ਕੋਈ ਨਹੀਂ ਹੈਗਾ। ਤੇ ਰਸ਼ੀਆ ਵੀ ਜਿਹੜਾ ਹੈਗਾ ਅਕਸਰ ਜੇ ਯੂਕਰੇਨ ਨਾਲ ਜਦੋਂ ਵੀ ਗੱਲ ਹੋਏਗੀ ਤਾਂ ਅਕਸਰ ਗੱਲਬਾਤ ਹੀ ਹੋ ਰਹੀ ਹੈ ਤੇ ਹੱਲ ਤਾਂ ਗੱਲਬਾਤ ਨਾਲ ਹੀ ਹੋਣਾ। ਲੜਾਈ ਅਦਰਵਾਈਜ਼ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਲੜਾਈ ਐਂ ਕਹਿ ਲਓ ਵੀ it can be a small part of some strategy, But it should not be wholly ਕਿ ਵੀ ਲੜਾਈ ਨਾਲ ਹੀ ਆਪਾਂ ਇਕੱਲਾ ਸਾਰਾ ਮਸਲਾ ਹੱਲ ਕਰ ਲਾਂਗੇ, that is not possible.
ਵਕੀਲ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਆਮ ਪਬਲਿਕ ਆ ਜਿਹੜੀ ਉਹ ਉਸ ਨੂੰ ਹਰਾਸਮੈਂਟ ਹੋਵੇਗੀ, ਤਾਂ ਹੁਣ ਆਪਰੇਸ਼ਨ ਸੰਧੂਰ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜਾ ਹਾਈ ਅਲਰਟ ਜਾਰੀ ਕੀਤਾ ਗਿਆ, ਜਿੰਨੇ ਸਰਹੱਦੀ ਇਲਾਕੇ ਨੇ ਉਹਨਾਂ ਦੇ ਵਿੱਚ ਜਿਹੜੇ ਸਕੂਲ ਕਾਲਜ ਨੇ ਉਹਨਾਂ ਤੱਕ ਨੂੰ ਬੰਦ ਕਰ ਦਿੱਤਾ ਗਿਆ ਜਦੋਂ ਤੱਕ ਅਗਲੇ ਹੁਕਮ ਨਹੀਂ ਆਉਂਦੇ। ਹਾਲਾਂਕਿ ਅੱਜ ਜਿਹੜੀ ਸ਼ਾਮ ਨੂੰ ਪੂਰੇ ਦੇ ਦੇਸ਼ ਦੇ ਵਿੱਚ ਦੋ ਸੌ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਮੌਕ ਡਰਿਲ ਵੀ ਕੀਤੀ ਜਾਣੀ ਆ, ਤਾਂ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਕਿਤੇ ਨਾ ਕਿਤੇ ਤਣਾਅਪੂਰਨ ਹੋ ਸਕਦਾ?
ਇਹ ਇਕੱਲੇ ਪੰਜਾਬ ਦਾ ਨਹੀਂ ਜੀ, ਪੰਜਾਬ ਤਾਂ ਕਿਉਂਕਿ ਬਾਰਡਰ ਸਟੇਟ ਹੈ ਤੇ ਸਿੱਧੀ ਮਤਲਬ ਮੰਨ ਕੇ ਚੱਲੋ ਜੁੜੀ ਹੋਈ ਹੈ, ਇਸ ਕਰਕੇ ਇੱਥੇ ਤਾਂ ਦੇਖੋ ਬਹੁਤ ਕੰਸਰਨ ਜ਼ਰੂਰੀ ਹੈਗੀ ਹੈ, ਕਿਉਂਕਿ ਮੇਰੇ ਕਿਉਂਕਿ ਦੋਸਤ ਨੇ ਤਰਨ ਤਾਰਨ ਦੇ ਵਿੱਚ ਵੀ ਤੇ ਹੋਰ ਜਿਹੜੇ ਸਰਹੱਦੀ ਸ਼ਹਿਰ ਹੈਗੇ ਉਹਨਾਂ 'ਚ ਥੋੜ੍ਹੀ ਜਿਹੀ ਚਿੰਤਾ ਤਾਂ ਦੇਖੋ ਹੋ ਜਾਂਦੀ ਹੈ, ਚਿੰਤਾ ਹੈ ਵੀ ਤੇ ਜ਼ਿਆਦਾ ਚਿੰਤਾ ਹੈ, ਕਿਉਂਕਿ ਗੱਲ ਇਹ ਹੈ ਲੜਾਈ ਕਿੰਨੀ ਲੱਗਦੀ ਹੈ ਕਿੰਨੀ ਨਹੀਂ ਉਹ ਤਾਂ ਬਾਅਦ ਵਾਲੀ ਗੱਲ ਹੈ, ਪਰ ਜਿਹੜੀ ਰੋਜ਼ਮੱਰਾ ਦੀਆਂ ਦਿੱਕਤਾਂ ਸ਼ੁਰੂ ਹੋ ਜਾਂਦੀਆਂ ਉਹ ਤਾਂ ਇਮੀਡੀਏਟਲੀ ਸ਼ੁਰੂ ਹੋ ਜਾਂਦੀਆਂ, ਵੀ ਦੁੱਧ ਦੀ ਦਿੱਕਤ ਹੋ ਜਾਂਦੀ ਹੈ, ਰਾਸ਼ਨ ਦੀ ਦਿੱਕਤ ਹੋ ਜਾਊਗੀ, ਹਸਪਤਾਲਾਂ ਤੱਕ ਪਹੁੰਚਣ ਦੀ ਦਿੱਕਤ ਹੋ ਜਾਊਗੀ, ਜਿਹੜੀ ਕਿ ਮੰਨ ਕੇ ਚਲੋ ਲੜਾਈ ਨਹੀਂ ਵੀ ਲੱਗਦੀ ਲੋਕਾਂ 'ਚ ਤਰਸੱਲੀ ਪੈਦਾ ਹੋ ਜਾਂਦੀ ਹੈ। ਲੋਕੀ ਹੋਰ ਛੱਡੋ ਗੱਡੀਆਂ 'ਚ ਪੈਟਰੋਲ ਹੀ ਇੰਨੀ ਲੰਬੀ ਲੰਬੀ ਲਾਈਨਾਂ ਲਾਈ ਜਾਂਦੇ ਜੀ, ਪੈਟਰੋਲ ਭਰਵਾ ਕੇ ਰੱਖ ਲਈਏ, ਦਵਾਈਆਂ ਦੀ ਸਟਾਕ ਇਕੱਠੇ ਕਰਨ ਲੱਗ ਜਾਈਏ। ਅੱਛਾ, ਇਹਦੇ ਨਾਲ ਕੀ ਹੈ ਕਿ ਕੁਛ ਇੱਕ ਜਿਹੜੇ ਵਪਾਰੀ ਹੁੰਦੇ ਆ, ਮੌਕਾ ਪ੍ਰਸਤ ਜਿਹੜੇ ਹੁੰਦੇ ਆ, ਉਹ ਮਤਲਬ ਹੋਰਡਿੰਗ ਕਹਿੰਦੇ ਆ ਨਾ ਜਿਹਨੂੰ, ਕਿ ਵੀ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦੇਣਾ, ਫਿਰ ਮੁੜ ਕੇ ਉਹਨੂੰ ਮਹਿੰਗੇ ਰੇਟਾਂ 'ਤੇ ਵੇਚਣਾ, ਵੀ ਐਕਸਪਲੋਇਟੇਸ਼ਨ ਆਫ ਸਿਚੁਏਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਅਤੇ ਇੱਕ ਜਿਹੜਾ ਮੈਂਟਲ ਅਨਰੈਸਟ ਹੈ ਉਹ ਤਾਂ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਮੇਰੇ ਕੁਛ ਦੋਸਤ ਜਿਹੜੇ ਹੈਗੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਤਰਨ ਤਾਰਨ ਦੇ ਵਿੱਚ ਹੈ, ਅਤੇ ਜਿੱਦਾਂ ਮੰਨ ਕੇ ਚੱਲੋ ਅੱਜ ਹੀ ਮੇਰੇ ਜਿਹੜੇ ਸਾਥੀ ਨੇ ਸੁਮੀਤ ਜੀ, ਉਹਨਾਂ ਨੇ ਸ਼ਿਮਲਾ ਜਾਣਾ ਅਤੇ ਮੈਂ ਉਹਨਾਂ ਨੂੰ ਫੋਨ ਕਰਕੇ ਕਿਹਾ ਯਾਰ ਜੇ ਟਲ ਸਕਦਾ ਤਾਂ ਟਾਲ ਦੇ। ਅੱਛਾ, ਸਾਡੀ ਕੋਈ ਫੀਸ ਆਉਣੀ ਸੀਗੀ ਕੱਲ੍ਹ ਸ਼ਾਮ, ਠੀਕ ਹੈ ਨਾ, ਅੱਜ ਸਵੇਰੇ ਉਹਨਾਂ ਨੇ ਫੀਸ ਦੇਣ ਆਉਣਾ ਸੀਗਾ, ਉਹਨਾਂ ਦਾ ਸਾਨੂੰ ਫੋਨ ਆ ਗਿਆ ਕਿ ਜੀ ਅਸੀਂ ਜੀ ਮਤਲਬ ਥੋੜ੍ਹਾ ਐਂ ਕਰਕੇ ਅਲਰਟ ਜਿਹਾ ਹੋਇਆ ਅਤੇ ਵੀ ਹੁਣ ਥੋੜ੍ਹੇ ਦਿਨਾਂ ਬਾਅਦ ਆਵਾਂਗੇ। ਕਹਿਣ ਦਾ ਮਤਲਬ ਹੈ ਚਲੋ ਇਹ ਥੋੜ੍ਹਾ ਜਿਹਾ ਲਾਈਟਰ ਮੋਡ 'ਚ ਮੈਂ ਗੱਲ ਕਰ ਰਿਹਾ ਕਿ ਅਸਰ ਤਾਂ ਇਮੀਡੀਏਟਲੀ ਸ਼ੁਰੂ ਹੋ ਗਿਆ, ਅਸਰ ਤਾਂ ਇਮੀ ਕਿਉਂਕਿ ਦੇਖੋ ਰੂਟੀਨ ਕੋਰਸ ਆਫ ਲਾਈਫ ਤਾਂ ਡਿਸਟਰਬ ਹੋਣਾ ਸ਼ੁਰੂ ਹੋ ਹੀ ਗਿਆ ਨਾ, ਅਤੇ ਲੋਕਾਂ ਦੇ ਵਿੱਚ ਜਿਹੜਾ ਹੁਣ ਬੱਚਿਆਂ ਦੇ ਸਕੂਲ ਜਿਹੜੇ ਬੰਦ ਹੋ ਜਾਣਗੇ, ਪੇਰੈਂਟਸ ਨੂੰ ਕਿੰਨੀ ਪਰ ਬਜ਼ੁਰਗਾਂ ਨੂੰ ਕਿੰਨੀ ਪਰੇਸ਼ਾਨੀ ਹੋਏਗੀ। ਸੋ ਅੱਛਾ, ਇੱਕ ਐਡਵਾਈਜ਼ਰੀ ਜਾਰੀ ਹੋਈ ਹੈ ਜਿਹਦੇ ਵਿੱਚ ਵੀ ਚਾਰ ਦਿਨ ਦਾ ਖਾਣਾ ਰੱਖ ਲਓ, ਇੱਦਾਂ ਕਰ ਲਓ। ਮਤਲਬ ਮੇਰੇ ਘਰੇ ਵੀ ਇਹ ਇੰਸਟਰਕਸ਼ਨ ਸ਼ੁਰੂ ਹੋ ਗਈਆਂ ਸੀਗੀਆਂ ਕਿ ਹਾਂਜੀ ਵੀ ਇੱਦਾਂ ਕਰਕੇ ਇੱਦਾਂ ਕਰ ਲਓ। ਇਹਨਾਂ ਚੀਜ਼ਾਂ ਨਾਲ ਨਾ ਇੱਕਦਮ ਜਿਹੜਾ ਕਿਓਸ ਸ਼ੁਰੂ ਹੋ ਜਾਂਦਾ, ਪਰੇਸ਼ਾਨੀ ਤਾਂ ਦੇਖੋ ਹੁੰਦੀ, ਲੜਾਈ ਤਾਂ ਫਿਰ ਲੜਾਈ ਹੈ। ਲੜਾਈ ਦੇ ਵਿੱਚ ਤੁਸੀਂ ਜੇ ਆਰਾਮ ਭਾਲੋ ਕਿ ਆਰਾਮ ਹੋਊਗਾ, ਉਹ ਤਾਂ ਨਹੀਂ, ਫਿਰ ਤਾਂ ਦਿੱਕਤਾਂ ਹੀ ਹੈ। ਉਹ ਦਿੱਕਤਾਂ ਕੁਛ ਘੱਟ ਵੀ ਹੋ ਸਕਦੀਆਂ ਅਤੇ ਕੁਛ ਬਹੁਤ ਜ਼ਿਆਦਾ ਵੀ ਹੋ ਸਕਦੀਆਂ। ਪਰ ਇਹ ਜੇ ਤੁਸੀਂ ਕਹੋ ਵੀ ਹਾਂਜੀ ਲੜਾਈ 'ਚ ਕੋਈ ਤੁਹਾਨੂੰ ਸਕੂਨ ਮਿਲੇਗਾ, ਸਕੂਨ ਵਾਲੀ ਕੋਈ ਗੱਲ ਨਹੀਂ ਹੈ, ਟੈਨਸ਼ਨ ਤਾਂ ਹੋਣੀ ਹੋਣੀ ਹੈ। ਪਰ ਇੱਕ ਚੀਜ਼ ਹੈ ਕਿ ਅਸੀਂ ਬੀਇੰਗ ਹਿੰਦੁਸਤਾਨੀ ਕਹਿ ਲਓ, ਦੇਖੋ ਆਪਣੀ ਦੇਸ਼ ਦੀ ਜਿਹੜੀ ਅਣਖ ਦੀ ਗੱਲ ਹੈ ਕਿ ਉਹ ਬੇਸਿਕਲੀ ਦੇਸ਼ ਦੀ ਅਣਖ 'ਤੇ ਹਮਲਾ, ਠੀਕ ਹੈ, ਉਹ ਇਕੱਲੇ ਕਸ਼ਮੀਰ 'ਚ ਗਏ ਹੋਏ ਪਰਯਟਕ ਨਹੀਂ ਸੀਗੇ, ਉਹ ਸਾਰੇ ਹਿੰਦੁਸਤਾਨ ਤੋਂ ਆਏ ਹੋਏ ਲੋਕ ਸੀਗੇ। ਅਤੇ ਬੇਸਿਕਲੀ ਇੱਕ ਹਿੰਦੁਸਤਾਨ ਦੀ ਇੰਟਰਨੈਸ਼ਨਲ ਜਿਹੜੀ ਛਵੀ ਹੈ, ਜਿਹੜਾ ਇੱਕ ਸਰੂਪ ਹੈਗਾ, ਉਸ ਨੂੰ ਬੜਾ ਤਕੜਾ ਝਟਕਾ ਲੱਗਦਾ, ਕਿਉਂਕਿ ਟੂਰਿਸਟ ਜਿਹੜੇ ਆਉਣੋਂ ਹਟ ਜਾਣਗੇ। ਸਾਡੇ ਮੁਲਕ ਦੀ ਕ੍ਰੈਡੀਬਿਲਟੀ ਉਹਦੇ ਨਾਲ ਖਤਮ ਹੁੰਦੀ ਹੈ ਕਿ ਵੀ ਇੱਥੇ ਤਾਂ ਕਦੇ ਵੀ ਅਟੈਕ ਹੋ ਜਾਂਦਾ। ਕਿਉਂਕਿ ਤੁਸੀਂ ਇਹ ਦੇਖੋ, ਜੇ ਉੱਥੇ ਟੂਰਿਜ਼ਮ ਡਿਵੈਲਪ ਹੁੰਦਾ ਤੇ ਉੱਥੇ ਸਾਰੀ ਦੁਨੀਆ ਤੋਂ ਟੂਰਿਸਟ ਆ ਸਕਦੇ ਹੁੰਦੇ ਆ, ਜਦਕਿ ਉਸ ਨੂੰ ਜੇ ਮਤਲਬ, ਕਿਉਂਕਿ ਸਰਕਾਰ ਦੀ ਪਲੈਨਿੰਗ ਹੈਗੀ ਵੀ ਹੈ ਕਿ ਉਸ ਨੂੰ ਸਵਿਟਜ਼ਰਲੈਂਡ ਜਾਂ ਯੂਰਪ ਦੇ ਹੋਰ ਜਿਹੜੇ ਟੂਰਿਸਟ ਸਪੌਟ ਆ, ਕਿਉਂਕਿ ਕਸ਼ਮੀਰ ਸੋਹਣਾ ਹੀ ਇੰਨਾ ਜ਼ਿਆਦਾ ਹੈ ਕਿ ਵੀ ਜੇ ਉੱਥੇ ਪੂਰੀ ਤਰੀਕੇ ਨਾਲ ਸ਼ਾਂਤੀ ਹੋਵੇ ਤਾਂ ਸਾਰੀ ਦੁਨੀਆ ਤੋਂ ਉੱਥੇ ਟੂਰਿਸਟ ਆਉਣਾ ਪਸੰਦ ਕਰਨਗੇ, ਕਿਉਂਕਿ ਹਿੰਦੁਸਤਾਨ ਵਰਗਾ ਮੌਸਮ ਨਹੀਂ ਕਿਤੇ ਮਿਲਦਾ, ਹਿੰਦੁਸਤਾਨ ਵਰਗੀ ਹੋਸਪਿਟੈਲਿਟੀ ਕਿਤੇ ਨਹੀਂ ਮਿਲਦੀ। ਸੋ ਇਸ ਕਰਕੇ ਇਹ ਹੈ ਕਿ ਵੀ ਉਹ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਬਹੁਤ ਜ਼ਬਰਦਸਤ ਢਾਹ ਵੱਜਦੀ ਹੈ, ਕਿਉਂਕਿ ਇੰਟਰਨੈਸ਼ਨਲ ਟੂਰਿਸਟ ਕਿੱਥੋਂ ਆਊਗਾ, ਇੱਥੇ ਲੋਕਲ ਜਾਣੋਂ ਹਟ ਜਾਣਗੇ, ਠੀਕ ਹੈ ਨਾ? ਸੋ ਸਟੇਟ ਦੀ ਮਤਲਬ ਜਿਹੜੀ ਸਾਰੀ ਪਲੈਨਿੰਗ ਡਾਵਾਂਡੋਲ ਹੋ ਗਈ, ਕਿਉਂਕਿ ਦੇਖੋ ਪਿਛਲੇ ਟਾਈਮ 'ਚ ਖਰਬਾਂ ਰੁਪਈਆ ਲਾ ਕੇ ਇਨਫਰਾਸਟ੍ਰਕਚਰ ਉੱਥੇ ਖੜ੍ਹਾ ਕੀਤਾ ਗਿਆ, ਕਿੰਨੀ ਆਰਮੀ ਡਿਪਲੋਏਸ਼ਨ ਕੀਤੀ ਸੀਗੀ, ਫਿਰ ਉੱਥੇ ਸੜਕਾਂ ਅਤੇ ਹੋਰ ਬਥੇਰਾ ਕੁਛ ਉੱਥੇ ਸਰਕਾਰ ਡਿਵੈਲਪ ਕਰ ਰਹੀ ਸੀ, ਬੜੀ ਸਪੀਡ ਨਾਲ ਕਰ ਰਹੀ ਸੀਗੀ। ਉਹ ਸਾਰੀ ਚੀਜ਼ਾਂ ਨੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਸ਼ੌਕ ਲੱਗੇਗਾ। ਅਤੇ ਉਹ ਚੀਜ਼ਾਂ ਜਿਹੜੀਆਂ ਅਕਸਰ ਤਾਂ ਮਤਲਬ ਜਿਹੜਾ ਇਹ ਪਾਕਿਸਤਾਨ ਨੇ ਕੀਤਾ, ਕਿਹਦੇ ਇਸ਼ਾਰੇ 'ਤੇ ਹੋਇਆ, ਜਿਹਨੇ ਵੀ ਕੀਤਾ, ਬਹੁਤ ਜ਼ਿਆਦਾ ਘਟੀਆ ਹਰਕਤ ਹੈ। ਅਤੇ ਜੋ ਹਿੰਦੁਸਤਾਨ ਨੇ ਕੀਤਾ, ਮੈਂ ਇਹ ਮੰਨ ਕੇ ਚੱਲਦਾ ਕਿ ਪਾਕਿਸਤਾਨ ਦੇ ਜਿਹੜੇ ਸਾਡੇ, ਕਿਉਂਕਿ ਚਲੋ ਸਾਡੇ ਹੀ ਉਹ ਪੰਜਾਬੀਆਂ ਦਾ ਹੀ ਇੱਕ ਸੂਬਾ ਹੈਗਾ, ਮੇਰੀ ਇੱਕ ਅਪੀਲ ਵੀ ਹੈ ਅਤੇ ਬੇਨਤੀ ਵੀ ਹੈ ਕਿ ਇਹਨੂੰ ਉਹ ਵਾਰ ਅਗੇਂਸਟ ਪਾਕਿਸਤਾਨ ਨਾ ਸਮਝਣ, ਉਹ ਇਸ ਨੂੰ ਸਿਰਫ ਓਨਾ ਕੁ ਹਿੱਸਾ ਸਮਝਣ ਕਿ ਵੀ ਇਹ ਵਾਰ ਅਗੇਂਸਟ ਟੈਰਰਿਜ਼ਮ ਹੈ। ਅਤੇ ਮੇਰੀ ਇਹ ਅਪੀਲ ਹੈ, ਪਰਸਨਲ ਅਪੀਲ ਹੈ ਤੁਹਾਡੇ ਚੈਨਲ ਰਿਆਸਤ ਚੈਨਲ ਦੇ ਰਾਹੀਂ ਕਿ ਪਾਕਿਸਤਾਨੀ ਵੀਰਾਂ ਨੂੰ ਇਹ ਮਤਲਬ ਉੱਥੋਂ ਦੀ ਲੋਕਾਂ ਨੂੰ ਇਹ ਰਿਕੁਐਸਟ ਹੈ ਕਿ ਉਹ ਵੀ ਸਾਡਾ ਇਸ 'ਚ ਸਾਥ ਹੀ ਦੇਣ, ਕਿਉਂਕਿ ਜਿਹੜੇ ਟੈਰਰਿਸਟ ਹੁੰਦੇ ਆ ਨਾ, ਜਿਹੜੇ ਆਤੰਕਵਾਦ ਦੇ ਕਿਸੇ ਵੀ ਤਰੀਕੇ ਨਾਲ ਫੈਲਾਉਂਦੇ ਹੈਗੇ ਆ, ਉਹ ਹਾਂ ਉਹਦਾ ਨੁਕਸਾਨ ਜ਼ਿਆਦਾ ਨੁਕਸਾਨ ਉਹਨਾਂ ਨੂੰ ਹੀ ਹੈ। ਅਤੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਇਹਦੇ ਬਲਕਿ ਚਾਹੀਦਾ ਤਾਂ ਇਹ ਸੀ ਕਿ ਪੋਲੀਟੀਕਲੀ ਇਹ ਦੋਨੇ ਮੁਲਕਾਂ ਦੀ ਜੇ ਸਾਂਝ ਨਾਲ ਇਹ ਸਟ੍ਰਾਈਕ ਕੀਤੇ ਜਾਂਦੇ ਤਾਂ ਕਿਤੇ ਹੀ ਵਧੀਆ ਉਹਦੇ ਰਿਜ਼ਲਟ ਆਉਣੇ ਸੀਗੇ, ਦੋਨਾਂ ਮੁਲਕਾਂ ਵਾਸਤੇ ਉਹ ਖੁਸ਼ਹਾਲੀ ਲੈ ਕੇ ਆਉਣੇ ਸੀਗੇ। ਅਤੇ ਇਸ ਨੂੰ ਬੇਸਿਕਲੀ ਕੀ ਹੈ ਕਿ ਕਿਸੇ ਵੀ ਤਰੀਕੇ ਨਾਲ, ਕਿਉਂਕਿ ਇੱਥੋਂ ਵੀ ਸਾਡੇ ਵੀ ਲੋਕ ਇਹੋ ਜਿਹੇ ਹੈਗੇ, ਮੀਡੀਆ ਵੀ ਇਹੋ ਜਿਹਾ ਹੈਗਾ ਜਿਹੜਾ ਕਿ ਪ੍ਰੋਪਾਗੈਂਡਾ ਕਰੇਗਾ ਕਿ ਦੇਖੋ ਹਮਨੇ ਪਾਕਿਸਤਾਨ ਪਰ ਹਮਲਾ ਕਰ ਦਿਆ, ਐਸੇ ਕਰ ਦਿਆ, ਵੈਸੇ ਕਰ ਦਿਆ, ਜਾਂ ਤਬਾਹ ਕਰ ਦੇਂਗੇ, ਖ਼ਤਮ ਕਰ ਦੇਂਗੇ। ਸੋ ਉਹਨਾਂ ਚੀਜ਼ਾਂ 'ਚ, ਭੜਕਾਉਣ ਵਾਲੀਆਂ ਚੀਜ਼ਾਂ 'ਚ ਨਹੀਂ ਆਉਣਾ ਚਾਹੀਦਾ। ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਦੋਨੇ ਸਰਕਾਰਾਂ ਨੂੰ ਆਪਸ 'ਚ ਗੱਲਬਾਤ ਕਰਕੇ ਤੇ ਅੱਤਵਾਦ ਦੇ ਖਿਲਾਫ ਇੱਕ ਲੜਾਈ ਸ਼ੁਰੂ ਕਰਨੀ ਚਾਹੀਦੀ ਸੀਗੀ। ਤੇ ਜਿੱਥੇ ਵੀ ਉਹ ਟਿਕਾਣੇ ਹੋਣ, ਮੈਂ ਕਹਿ ਰਿਹਾ ਜੇ ਉਹਦਾ ਉਹ ਟਿਕਾਣੇ ਜਿਹੜੇ ਅੱਤਵਾਦੀ ਹੈਗੇ, ਅੱਤਵਾਦ ਫੈਲਾਉਣ ਵਾਲੇ, ਜੇ ਉਹਨਾਂ ਦੇ ਸਾਡੇ ਹਿੰਦੁਸਤਾਨੀ ਕਸ਼ਮੀਰ ਦੇ ਵਿੱਚ ਆ ਟਿਕਾਣੇ, ਉੱਥੇ ਵੀ ਸਟ੍ਰਾਈਕ ਹੋਣਾ ਚਾਹੀਦਾ, ਤੇ ਜੇ ਉਹ ਪੀ ਓ ਕੇ 'ਚ ਹੈ ਉੱਥੇ ਵੀ ਹੋਣਾ ਚਾਹੀਦਾ, ਤੇ ਜੇ ਉਹ ਪਾਕਿਸਤਾਨ 'ਚ ਹੈ ਤਾਂ ਉੱਥੇ ਵੀ ਹੋਣਾ ਚਾਹੀਦਾ। ਕਹਿਣ ਦਾ ਮਤਲਬ ਇਹ ਹੈ ਕਿ ਇਹ ਲੜਾਈ ਜਿਹੜੀ ਹੈਗੀ ਹੈ ਉਹ ਅੱਤਵਾਦ ਦੇ ਖਿਲਾਫ ਹੋਣੀ ਚਾਹੀਦੀ ਹੈ, ਨਾ ਕਿ ਇੱਕ ਖਾਸ ਗਰੁੱਪ ਆਫ ਪੀਪਲ। ਮੰਨ ਕੇ ਚੱਲੋ ਇਹ ਕੋਈ ਮੁਸਲਮਾਨਾਂ ਦੇ ਖਿਲਾਫ ਲੜਾਈ ਨਹੀਂ ਹੈ। ਮੈਂ ਪਹਿਲਾਂ ਇਹਨੂੰ ਬੜੇ ਵਧੀਆ ਤਰੀਕੇ ਨਾਲ ਕਲੀਅਰ ਕਰ ਦੇਵਾਂ, ਕਿਉਂਕਿ ਜਿਹੜਾ ਜਿਹੜਾ ਉਹ ਹਮਲਾ ਵੀ ਹੋਇਆ ਨਾ, ਉਹ ਦੂਰ ਨੇੜੇ ਕਿਸੇ ਵੀ ਤਰੀਕੇ ਨਾਲ ਮੁਸਲਮਾਨਾਂ ਦੇ ਭਲੇ ਵਾਸਤੇ ਨਹੀਂ ਹੈ ਉਹ, ਠੀਕ ਹੈ। ਤੇ ਉਹਨਾਂ ਦਾ ਧਰਮ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਹਾਂਜੀ ਤੁਸੀਂ ਇਸ ਕਾਇਰਾਨਾ ਤਰੀਕੇ ਨਾਲ ਇਦਾਂ ਦੇ ਹਮਲੇ ਕਰੋ, ਠੀਕ ਹੈ ਨਾ। ਤੇ ਜਿਹੜੀ ਉਹ ਚੀਜ਼ ਹੈਗੀ ਹੈ, ਉਹ ਉਹਨੂੰ ਤਾਂ ਸਾਰੀ ਦੁਨੀਆ ਹੀ ਕੰਡੈਮ ਕਰਦੀ ਹੈ। ਪਰ ਜਿਹੜਾ ਮੇਰੇ ਮਤਲਬ ਇਹ ਹੈ ਵੀ ਮੈਂ ਇੱਕ ਖੁਆਬ ਦੇਖਦਾ ਹੁੰਦਾ ਇੱਕ, ਮਤਲਬ ਮੈਨੂੰ ਲੱਗਦਾ ਹੈ ਕਿ ਵੀ ਦੋਨੇ ਮੁਲਕਾਂ ਦੇ ਜਿਹੜੇ ਸਿਆਸਤਦਾਨ ਹੈ, ਉਹ ਉਹਨਾਂ ਨੂੰ ਰੱਬ ਮਤਲਬ ਉਹ ਸੋਝੀ ਦਵੇ ਕਿ ਉਹ ਦੋਨੇ ਸਿਆਸਤਦਾਨ ਜਿਹੜੀ ਗਰੁੱਪ ਹੈਗੇ ਆ, ਉਹ ਆਪਸ 'ਚ ਸਲਾਹ ਕਰਕੇ ਤੇ ਅੱਤਵਾਦ ਦੇ ਖਿਲਾਫ ਲੜਾਈ ਲੜਨ, ਤਾਂ ਜੋ ਇਹ ਹੈ ਕਿ ਵੀ ਸਾਰੀ ਜਿਹੜੀ ਚਾਹੇ ਹਿੰਦੁਸਤਾਨੀ ਚਾਹੇ ਪਬਲਿਕ ਹੈ ਤੇ ਚਾਹੇ ਪਾਕਿਸਤਾਨੀ ਜਿਹੜੀ ਆਵਾਮ ਕਹਿੰਦੇ ਕਹਿੰਦੇ ਉੱਥੇ, ਉਹਨਾਂ ਦਾ ਸਾਰਿਆਂ ਦਾ ਹੀ ਭਲਾ ਹੋਵੇ ਉਸ 'ਚ। ਜਿਵੇਂ ਅਸੀਂ ਤਾਂ ਪਹਿਲਾਂ ਦੇਖੋ, ਸਾਡੇ ਤਾਂ ਗੁਰੂ ਸਾਹਿਬ ਨੇ ਪਹਿਲਾਂ ਹੀ ਸਰਬੱਤ ਦੇ ਭਲੇ ਦਾ ਸਾਨੂੰ ਜਿਹੜਾ ਹੈਗਾ ਵੀ ਇੱਕ ਤਰੀਕਾ ਆਸ਼ੀਰਵਾਦ ਦਿੱਤਾ ਹੈਗਾ ਕਿ ਅਸੀਂ ਤਾਂ ਸੋਚਦੇ ਹੀ ਹਮੇਸ਼ਾ, ਸਾਡੀ ਸੋਚ ਤਾਂ ਹਮੇਸ਼ਾ ਹੀ ਸਰਬੱਤ ਦੇ ਭਲੇ ਵਾਸਤੇ ਹੁੰਦੀ ਹੈ। ਅਸੀਂ ਤਾਂ ਕਹਿੰਦੇ ਹਾਂ ਕਿ ਜੀ ਪਾਕਿਸਤਾਨ ਦੇ ਵਿੱਚ ਵੀ ਜਿਹੜੀ ਜਨਤਾ ਹੈਗੀ ਉਹ ਖੁਸ਼ਹਾਲ ਹੋਣੀ ਚਾਹੀਦੀ ਹੈ, ਪਰ ਜਿਹੜੀਆਂ ਇਹੋ ਜਿਹੀ ਹਰਕਤਾਂ ਕਰਕੇ ਕੋਈ ਵੀ ਕਿੱਦਾਂ ਖੁਸ਼ ਰਹਿ ਸਕਦਾ? ਕਿਸੇ ਆਪਾਂ ਆਪਣੇ ਗੁਆਂਢੀ ਦੇ ਮਤਲਬ ਮੰਨ ਕੇ ਚੱਲੋ ਘਰੇ ਕਿਸੇ ਵੀ ਤਰੀਕੇ ਦਾ ਮਤਲਬ ਕਤਲੇਆਮ ਕਰਕੇ, ਉੱਥੇ ਅਟੈਕ ਕਰਕੇ ਤੇ ਜੇ ਸੋਚੀਏ ਅਸੀਂ ਆਰਾਮ ਨਾਲ ਸੌਂ ਜਾਵਾਂਗੇ, it is not possible, ਇਹ ਕਦੇ ਵੀ ਨਹੀਂ ਹੋ ਸਕਦਾ। ਤੇ ਰਿਆਸਤ ਚੈਨਲ ਕਿਉਂਕਿ ਇਮੀਡੀਏਟਲੀ ਰਿਐਕਟ ਕਰਦਾ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਤੁਸੀਂ ਮੁੱਦੇ ਦੀ ਗੱਲ ਨੂੰ ਟਾਈਮ ਤੇ ਜਿਹੜਾ ਰਿਸਪੌਂਡ ਕਰਦੇ ਹੋ। It is always good ਕਿ ਐਦਾਂ ਦਾ ਮੈਸੇਜ ਜਿਹੜਾ ਹੈ ਸਟਰੋਂਗਲੀ ਜਿਹੜਾ ਪਬਲਿਕ 'ਚ ਜਾਣਾ ਚਾਹੀਦਾ ਹੈ।
ਸੋ ਇਹ ਸਨ ਵਕੀਲ ਅਨਿਲ ਸਾਗਰ ਜੀ, ਜਿਨ੍ਹਾਂ ਨੇ ਬੜੇ ਚੰਗੇ ਤਰੀਕੇ ਦੇ ਨਾਲ ਪੂਰੇ ਜਿਹੜਾ ਹਮਲਾ ਹੋਇਆ ਇਹ ਉਹਨੂੰ ਪੂਰੀ ਤਰ੍ਹਾਂ ਡਿਸਕਲੋਜ਼ ਕੀਤਾ ਕਿ ਇਹ ਹੈ ਕੀ ਆਖਿਰ। ਇਹ ਜਿਹੜਾ ਹਮਲਾ ਹੋਇਆ, ਇਹ ਜਿਹੜਾ ਇੱਕ ਕਿਸਮ ਦਾ ਯੁੱਧ ਛਿੜਿਆ, ਇਹ ਪਾਕਿਸਤਾਨ ਦੇ ਖਿਲਾਫ ਨਹੀਂ ਹੈ, ਇਹ ਮੁਸਲਮਾਨ ਕਮਿਊਨਿਟੀ ਦੇ ਖਿਲਾਫ ਨਹੀਂ ਹੈ, ਇਹ ਇੱਕ ਅੱਤਵਾਦ ਦੇ ਖਿਲਾਫ ਆ, ਜਿਹੜੇ ਹਮਲੇ ਪਾਕਿਸਤਾਨ ਦੇ ਵਿੱਚ ਵੀ ਹੁੰਦੇ ਨੇ, ਭਾਰਤ ਦੇ ਵਿੱਚ ਵੀ ਹੁੰਦੇ ਨੇ। ਉਸ ਇੱਕ ਵੱਖਰੇ ਜਿਹੜੇ ਲੋਕ ਨੇ ਜਿਹੜੇ ਇਸ ਅੱਤਵਾਦ ਨੂੰ ਬੜਾਵਾ ਦਿੰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਇਹ ਏਅਰ ਸਟ੍ਰਾਈਕ ਕੀਤੀ ਗਈ ਆ। ਆਮ ਲੋਕਾਂ ਦੇ ਜਿਹੜੇ ਹਿੱਤਾਂ ਦੇ ਵਿੱਚ ਜਿਹੜੀ ਆ ਉਹ ਇਹ ਲਾਭਦਾਇਕ ਮੰਨੀ ਜਾਵੇਗੀ।